ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਕਰਨ ਲੱਗੇ ਆਪਾਂ ਵਲੋਗ ਸਟਾਰਟ ਤੇ ਡਿਊਟੀ ਵੀ ਸਟਾਰਟ। ਟਾਈਮ ਇੱਥੇ ਸਵੇਰ ਦੇ 10 ਵੱਜ ਗਏ, 12 ਵਜੇ ਦਾ ਮੇਰਾ ਟਾਈਮ ਆ ਲੋਡਿੰਗ ਦਾ। ਚੱਲਦੇ ਆ, ਇੱਥੇ ਅੱਧੇ ਘੰਟੇ ਦਾ ਰਸਤਾ ਹੈ, ਲਾਗੇ ਜਿਹਾ ਰੁਕਦੇ ਆ ਉੱਥੇ ਕੰਪਨੀ 'ਚ, ਦੇਖਦੇ ਆ ਹੁੰਦੀ ਆ ਹੁਣ ਤਾਂ ਠੀਕ ਹੈ, ਨਹੀਂ ਤਾਂ 12 ਵਜੇ। ਤੇ ਆਪਾਂ 2 ਦਿਨ ਲਈ 45 ਘੰਟੇ ਹੋ ਗਈ ਰੈਸਟ ਮੇਰੀ, ਤੇ ਹੁਣ ਚੱਲਦੇ ਆ ਆਪਾਂ ਰੈਸਟ ਲਈ ਪ੍ਰੋਪਰ। ਸਵੇਰੇ ਉੱਠ ਗਿਆ ਤਾਂ ਮੈਂ 6 ਵਜੇ, ਵਰਕਆਊਟ ਕੀਤਾ, ਸਬਜ਼ੀ ਬਣਾਈ, ਫੇਰ ਖਾਧੀ। ਹੁਣ ਤੁਰਦੇ ਹਾਂ ਅਨਲੋਡਿੰਗ ਵਾਲੀ ਜਗ੍ਹਾ। ਇਸ ਟਾਈਮ ਹੈਗਾ ਨੇਦਰ, ਫੇਰ ਦੇਖਦੇ ਹਾਂ ਲੋਡ ਕਿੱਧਰ ਦਾ ਮਿਲਦਾ। ਮੈਂ ਅਨਲੋਡਿੰਗ ਵਾਲੀ ਜਗ੍ਹਾ ਪਹੁੰਚ ਗਿਆ ਵਾ, ਆਫਿਸ 'ਚ ਖੜਿਆ ਵਾ। ਦੇਖ ਲਓ, ਕੰਪਿਊਟਰ ਆ, ਕੰਪਿਊਟਰ 'ਚ ਸਾਰੀ ਦੁਨੀਆ ਕੈਦ ਆ। ਬੈਲਟ ਆਪਾਂ ਖੋਲ੍ਹਤੀਆਂ ਬਾ, ਹੁਣ ਅਨਲੋਡਿੰਗ ਹੋਣੀ ਸਟਾਰਟ। ਟਰੱਕ ਹੋ ਗਿਆ ਆਪਣਾ ਖਾਲੀ, ਸਾਰਾ ਕੰਮ ਓਕੇ ਕਰਤਾ। ਹੁਣ ਚੱਲਦੇ, ਦੇਖਦੇ ਕਿੱਧਰ ਦਾ ਲੋਡ ਆਉਂਦਾ। ਇਹ ਹੈ ਜੀ ਨੀਦਰਲੈਂਡ। ਬੱਚੇ ਆ ਰਹੇ ਸਕੂਲ ਤੇ।
Turn left, N349.
ਦੇਖ ਲਓ ਕਿੰਨੇ ਸਾਈਕਲ ਚਲਾਉਂਦੇ ਆ। ਉਹ ਸਫਾਈ ਵਾਲੀਆਂ ਮਸ਼ੀਨਾਂ। ਉਹ ਦੇਖੋ, ਸਾਡਾ ਹਰੇਕ ਹੀ ਐਕਟਿਵਾ ਪਿੱਕੀ 'ਤੇ ਚੜ੍ਹਿਆ ਵਾ। ਉਹ ਦੇਖੋ ਕਿੰਨੇ ਜਣੇ ਸਾਈਕਲ ਚਲਾਉਂਦੇ ਆ। ਇਹ ਦੇਖੋ ਛੱਲੀਆਂ ਪਸੋਗੀਆਂ ਵਾ, ਇਹ ਆਪਣੇ ਖੇਤਾਂ ਵਿੱਚ ਘੁੰਮਿਆ ਕਰਦੇ। ਅਜੇ ਮੈਨੂੰ ਲੋਡ ਨਹੀਂ ਆਇਆ ਤੇ ਮੈਂ ਪਾਰਕਿੰਗ ਆ ਖੜ੍ਹ ਗਿਆ, ਚਾਹ ਪੀਤੀ ਗੁੜ ਵਾਲੀ। ਤੇ ਹੁਣ ਜਦ ਲੋਡ ਆਊਂਗਾ ਤਾਂ ਚੱਲ ਜਾਂਗੇ। 2 ਵੱਜ ਗਏ, ਮੁਸ਼ਕਿਲ ਹੀ ਲੱਗਦਾ ਕੱਲ੍ਹ ਆਊਂਗਾ। ਆ ਗਿਆ ਤਾਂ ਚੱਲ ਜਾਂਗੇ, ਨਹੀਂ ਤਾਂ ਸਤਿ ਸ਼੍ਰੀ ਅਕਾਲ ਹੀ ਹੈ। ਛੱਲੀਆਂ ਦੇਖੋ, ਇੱਥੇ ਮੈਂ ਟੱਪ ਨਹੀਂ ਸਕਦਾ, ਐ ਨਾ ਇੱਥੇ ਕੋਲੋਂ ਪਾਣੀ ਵਾਲਾ ਹੋਗਾ ਸਾਰਾ। ਪਸੋਗੀਆਂ ਵਾ, ਇਹਦਾ ਵੀ ਕਿਆ ਖਾਣੇ ਦਾ ਫਾਇਦਾ।
ਲੋਡ ਆ ਗਿਆ ਤੇ ਲੋਡ ਹੈਗਾ ਕੱਲ੍ਹ ਨੂੰ 200 ਕਿਲੋਮੀਟਰ ਹੈ ਇੱਥੇ ਦੇ। ਚੱਲਦੇ ਆਂ, ਲਾਗੇ ਜਾ ਖੜਦੇ ਆਂ। ਸਵੇਰ ਨੂੰ 8 ਵਜੇ ਕੰਪਨੀ ਓਪਨ ਆ। ਚੱਲਦੇ ਲਾਗੇ ਜਾ ਰੁਕਦੇ ਆਂ। ਉਹ ਸਾਹਮਣੇ ਗਾਵਾਂ ਚਰੀ ਜਾਂਦੀਆਂ। ਇਹ ਹੈਗਾ ਨੇਦਰਲੈਂਡ ਦਾ ਮਾਹੌਲ। ਆਪਾਂ ਲਾਤੀ ਗੱਡੀ ਪਾਰਕਿੰਗ, 15 ਕਿਲੋਮੀਟਰ ਰਹਿ ਗਏ ਇੱਥੇ ਦੇ। ਸਵੇਰ ਨੂੰ ਜਾਵਾਂਗੇ, 7 ਕੁ ਵਜੇ ਤੁਰਾਂਗੇ, 8 ਵਜੇ ਓਪਨ ਹੋਣੀ ਕੰਪਨੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਨੇਦਰਲੈਂਡ 'ਚ ਆ ਮੈਂ, ਇੱਥੇ ਪਾਰਕਿੰਗ ਆ ਛੋਟੀ ਛੋਟੀਆਂ ਤੇ ਸਬਜ਼ੀ ਬਣੀ ਵੀ ਆ, ਰੋਟੀ ਖਾ ਕੇ ਪੈ ਜਾਣਾ। ਬਾਕੀ ਦਿਖਾਵਾਂ ਤੁਹਾਨੂੰ ਕੱਲ੍ਹ ਅਗਲਾ ਮਾਹੌਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਆਪਾਂ ਹੋ ਗਏ ਰੈਡੀ। ਇੱਥੇ 10-15 ਮਿੰਟ ਦਾ ਰਸਤਾ ਏ, ਉੱਥੇ ਨੂੰ ਚੱਲਦੇ ਆ। 8 ਵਜੇ ਹੋਣੀ ਕੰਪਨੀ ਓਪਨ, 7:30 ਵਜੇ ਪਹੁੰਚ ਜਾਣਾ। ਅਜੇ ਮਾੜਾ ਮਾੜਾ ਹਨੇਰਾ ਹੈਗਾ। ਆਪਾਂ ਲੋਡਿੰਗ ਵਾਲੀ ਜਗ੍ਹਾ ਪਹੁੰਚ ਗਏ ਟਰੱਕ ਪਰ। ਹੁਣ ਇਹਦੇ ਸਾਈਡ ਗਟਰ ਓਪਨ ਕਰਦੇ ਹਾਂ ਦੋਨਾਂ ਸਾਈਡਾਂ ਤੇ। ਇਹ ਸਟੀਲ ਜੀ ਲੋਡ ਹੋਣੀ। ਸਾਈਡ ਗਟਰ ਕਰਤਾ ਓਪਨ, ਲੋਡ ਹੋਣ ਲੱਗਾ ਟਰੱਕ। ਤੇ ਸਵੇਰ ਦਾ ਮਾਹੌਲ ਹੈ ਨੇਦਰਲੈਂਡ ਦਾ। ਠੰਡ ਹੋ ਗਈ ਵੀ ਹੁਣ ਪੂਰੀ। ਟਰੱਕ ਹੋ ਗਿਆ ਆਪਣਾ ਲੋਡ, ਹੁਣ ਦੂਜੀ ਜਗ੍ਹਾ ਤੇ ਵੀ ਲੋਡ ਕਰਨਾ। ਜਾਨੋ ਹਜੇ ਅਗਲਾ ਲੋਡ ਆਣਾ ਤੇ ਇਹ ਗਰਮ ਕਰਕੇ ਇਹ ਚ ਪਾਣੀ ਸ਼ੱਕਰ ਤੇ ਫਿਰ ਉਹਦੇ ਬਾਅਦ ਦੁੱਧ ਪੀਵਾਂਗੇ। ਉਹਦੇ ਨਾਲ ਸ਼ੱਕਰ ਨਾਲ ਖਾਂਦੇ ਆ ਰੋਟੀ। ਇਹ ਹੋ ਗਈ ਆਪਣੀ ਸ਼ੱਕਰ ਰੈਡੀ ਤੇ ਨਾਲ ਰੋਟੀਆਂ ਕਰੇਗਾ ਤਾਂ ਮੈਂ ਗਰਮ। ਬਾ ਖਾ ਗਿਆ, ਦੁੱਧ ਪੀ ਗਿਆ, ਫੇਰ ਆਪਣਾ ਕੰਮ ਓਕੇ, ਫਿਰ ਸ਼ਾਮ ਨੂੰ ਦੇਖਾਂਗੇ। ਮੈਂ ਦੂਜੀ ਜਗ੍ਹਾ ਲੋਡ ਕਰਨ ਚੱਲਿਆ ਵਾ ਤਾਂ 200 ਕਿਲੋਮੀਟਰ ਦੂਰ ਹੈ ਨੇਦਰਲੈਂਡ ਤੇ। ਫਿਰ ਮੈਂ ਸਵੀਡਨ ਜਾਣਾ। ਸ਼ਿਪ ਦੇਖਦੇ ਕੱਲ੍ਹ ਸਵੇਰ ਦਾ ਕਿ ਅੱਜ ਸ਼ਾਮ ਦਾ, ਜਾਂ ਕਨਫਰਮ ਨਹੀਂ ਹੈਗਾ। ਆਪਾਂ ਪਹੁੰਚ ਚੱਲੇ ਆਪਣੀ ਲੋਡਿੰਗ ਵਾਲੀ ਜਗ੍ਹਾ। ਇਹ ਹੈਗੇ ਨੇਦਰਲੈਂਡ ਦੇ ਪਿੰਡ। ਮਿੰਟਾਂ 'ਚ ਬੱਦਲ ਹੋ ਗਿਆ।
ਨੇਦਰਲੈਂਡ ਪਿੰਡਾਂ 'ਚ ਇਹ ਰੋਡ ਦੇ ਗੱਭੇ ਗੈਪ ਤਾਂ ਹੈਗਾ ਇੰਨਾ। ਇਟਲੀ ਵਾਲੇ ਬਹੁਤ ਖਤਰਨਾਕ ਰੋਡ ਆ ਪਿੰਡਾਂ ਵਾਲੇ। ਉਹ ਤਾਂ ਐਂ ਲੱਗਦਾ ਮੈਂ ਹੁਣ ਵੀ ਸਾਈਡ ਕਰਾਸ ਗਿਆ, ਹੁਣ ਵੀ ਗਿਆ। ਪੂਰੀ ਪੂਰੀ ਜਗ੍ਹਾ ਹੈ ਉੱਥੇ। 6 ਕਿਲੋਮੀਟਰ ਰਹਿ ਗਿਆ। 20 ਪਾਇਲਟ ਲੋਡ ਕਰਨੇ ਇੱਥੇ ਦੇ। ਮੱਕੀ ਵੀ ਸਾਰਾ ਮਸ਼ੀਨੀ ਕੰਮ ਗਾ। ਮਸ਼ੀਨ ਨਾਲ ਹੀ ਮੱਕੀਆਂ ਆਪ ਹੀ ਦਾਣੇ ਅਲੱਗ ਹੋ ਜਾਣੇ, ਅਚਾਰਾ ਅਲੱਗ ਹੋ ਜਾਣਾ, ਇੱਦਾਂ ਦਾ ਸਿਸਟਮ ਹੈ ਪੂਰਾ।
In 500 meters, at the roundabout, continue straight onto Rondweg, N315.
Roundabout and take the second exit, N315.
ਪੂਰਾ ਪੂਰਾ ਰਸਤਾ ਏ। ਆਹ ਮੂਰਤੀਆਂ ਪਈਆਂ ਵਾ।
ਕਿੰਨੀ ਸੰਘਣੀ ਛਾਂ। ਇਹ ਘੋੜਿਆਂ ਦਾ ਫਾਰਮ। ਗਾਵਾਂ ਹੀ ਗਾਵਾਂ ਇੱਧਰ, ਗਾਵਾਂ ਹੀ ਕਿੰਨੀਆਂ ਸਾਰੀਆਂ। ਇੱਦਾਂ ਦੀਆਂ ਚੀਜ਼ਾਂ ਦੇਖਣ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਿਓ ਜ਼ਰੂਰ।
Take the next right onto Schoolweg.
Bear right.
In 400 meters, your destination will be on the left.
Then, you have reached your destination on your left. On your left.
ਪਹੁੰਚ ਤਾਂ ਗਏ ਜਿੱਥੇ ਲੋਕੇਸ਼ਨ ਗਈ। ਦੇਖੋ ਕਿੱਥੇ ਘਰਾਂ ਵਿੱਚ ਹੀ ਖੋਲ੍ਹੀ ਵੀ ਕੰਪਨੀ।
After 70 meters, On your left.
ਉਹ ਆਪਾਂ ਦੂਸਰੀ ਜਗ੍ਹਾ ਚੱਲੇ, ਹੈ ਇਹੀ ਕੰਪਨੀ ਲੋਡ ਕਰਨੀ, ਪਰ ਵੇਅਰ ਹਾਊਸ ਦੂਸਰੀ ਜਗ੍ਹਾ ਲੋਡਿੰਗ ਵਾਲਾ। 2 ਕਿਲੋਮੀਟਰ ਇੱਥੇ ਦੇ। ਲੋਡ ਹੋ ਗਿਆ ਆਪਣਾ ਟਰੱਕ ਤੇ ਹੁਣ ਅਗਲਾ ਦੇਖਦੇ ਆ। ਇੰਨੀ ਸਪੇਸ ਅਜੇ ਬਚੀ ਵੀ ਹੈ, ਫੁੱਲ ਲੋਡ ਕਰਕੇ ਜਾਣਾ। ਦੇਖਦੇ ਆ ਅਗਲਾ ਮਾਹੌਲ। ਅੱਜ ਰਾਤ ਨੂੰ 10 ਵਜੇ ਸ਼ਿਪ ਹੈ ਤੇ ਹੁਣ ਮੈਂ ਜਰਮਨ ਨੂੰ ਚੱਲਿਆ ਪੋਰਟ ਵੱਲੋਂ। 420 ਕਿਲੋਮੀਟਰ ਹੈ। 8 ਕੁ ਵਜੇ ਪਹੁੰਚਣਾ ਮੈਂ, 10 ਵਜੇ ਦਾ ਸ਼ਿਪ ਹੈ ਮੇਰਾ। ਮੈਂ ਜਰਮਨ ਚ ਐਂਟਰ ਹੋ ਗਿਆ, ਕੰਟਰੀ ਬਿਗਿਨ ਕਰ ਲਈ ਤੇ 370 ਕਿਲੋਮੀਟਰ ਰਹਿ ਗਿਆ ਪੋਰਟ। 45 ਮਿੰਟ ਦੀ ਬ੍ਰੇਕ ਲੈਣੀ ਤੇ ਉਹ 'ਚ ਚੌਲ ਬਣਾਉਣੇ ਆ ਤੇ ਫਿਰ ਟਾਈਮ ਨਹੀਂ ਆਉਣਾ, ਉੱਥੇ ਜਾ ਕੇ ਖਾਵਾਂਗੇ। ਉਹ ਕਾਰ ਨੂੰ ਲੱਗ ਗਈ ਅੱਗ।
ਹਾਂਜੀ ਦੋਸਤੋ, ਮੈਂ ਪਹੁੰਚ ਗਿਆ ਪੋਰਟ ਪਰ। ਅੱਜ ਪੂਰੇ 10 ਘੰਟੇ ਡਰਾਈਵ ਕੀਤੀ ਤੇ ਪੂਰੇ ਪੂਰੇ ਟਾਈਮ ਤੇ ਪਹੁੰਚਿਆ ਮੈਂ। 9 ਵੱਜ ਗਏ, 10 ਵਜੇ ਸ਼ਿਪ ਜਾਣਾ ਗਿਆ। ਤੇ ਹੁਣ ਕੋਈ ਖਾਣਾ ਪੀਣਾ ਖਾਂਦੇ ਆ ਤੇ ਫਿਰ ਚੱਲਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਬਲੌਗ ਦੀ ਇੱਥੇ ਸਮਾਪਤੀ। ਮੈਂ ਖਾਣਾ ਖਾ ਲਿਆ। ਅੱਜ ਨੱਠ ਭੱਜ 'ਚ ਹੈ ਕੰਮ। ਤੇ ਇਹ ਬਲੌਗ ਦੀ ਇੱਥੇ ਸਮਾਪਤੀ। ਬਾਕੀ ਅਗਲਾ ਸਵੀਡਨ ਕੰਟੀਨਿਊ ਕਰੂੰਗਾ। ਤੇ ਹਜੇ ਐਂਟਰੀ ਸਟਾਰਟ ਨਹੀਂ ਹੋਈ ਸ਼ਿਪ ਦੇ ਅੰਦਰ, ਆ ਗਿਆ ਲਾਈਨਾਂ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।